ਅੱਜ ਅਸੀਂ ਪਹੁੰਚੇ ਹਾਂ ਪਿੰਡ ਜਲਾਲਾਬਾਦ ਪੂਰਬੀ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦੇ ਵਿੱਚ। ਅੱਜ ਸਰਪੰਚ ਸਤਬੀਰ ਸਿੰਘ ਸੱਤੀ ਨੂੰ ਮਿਲੇ, ਜਿਨ੍ਹਾਂ ਨੇ ਇੱਕ ਪਿੰਡ ਦੇ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਕਿ ਸਰਪੰਚ ਸਤਬੀਰ ਸਿੰਘ ਸੱਤੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਨੇ, ਕਿਉਂਕਿ ਅਖਬਾਰਾਂ ਦੀਆਂ ਸੁਰਖੀਆਂ ਬਣੇ ਰਹਿੰਦੇ ਨੇ ਆਪਣੇ ਕੰਮਾਂ ਕਾਰਾਂ ਕਰਕੇ। ਪਿੰਡ ਦੇ ਵਿੱਚ ਵਿਕਾਸ ਦੀ ਹਨੇਰੀ ਲਿਆ ਰੱਖੀ ਹੈ। ਥੋੜੇ ਦਿਨ ਪਹਿਲਾਂ ਲੈਂਟਰ ਵੀ ਪਾਇਆ ਗਿਆ ਇੱਕ ਕਰੋੜ ਵੀਹ ਲੱਖ ਰੁਪਏ ਦਾ, ਪਰ ਅੱਜ ਤਾਂ ਸਿਰਾ ਹੀ ਲੱਗ ਗਿਆ, ਐਂਡੀ ਹੋ ਗਿਆ, ਕਿਉਂਕਿ ਅੱਜ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਉਹਨਾਂ ਨੇ ਚੁੱਕਿਆ ਹੈ ਤੇ ਛੋਟੀ ਜੀ ਕੋਸ਼ਿਸ਼ ਕੀਤੀ ਹੈ। ਇਹ ਜਿਹੜੀ ਕੋਸ਼ਿਸ਼ ਹੈ ਨਵੀਂ ਤੇ ਨਵੇਕਲੇ ਢੰਗ ਨਾਲ ਕੀਤੀ ਹੈ। ਇਹਨਾਂ ਨੇ ਨਸ਼ਾ ਛਡਾਉਣ ਦੇ ਲਈ ਨਸ਼ਿਆਂ ਖਿਲਾਫ ਆਵਾਜ਼ ਚੁੱਕੀ ਹੈ। ਯੁੱਧ ਨਸ਼ੇ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਸ ਨੂੰ ਨਵੇਂ ਅਤੇ ਨਵੇਕਲੇ ਢੰਗ ਦੇ ਨਾਲ ਆਪਣੇ ਪਿੰਡ ਤੋਂ ਸ਼ੁਰੂਆਤ ਕੀਤੀ ਹੈ, ਜਿਸ ਦੇ ਵਿੱਚ ਸੈਂਕੜੇ ਲੋਕਾਂ ਨੇ ਅੱਡ-ਅੱਡ ਪਾਰਟੀਆਂ ਤੋਂ, ਵੱਖਰੇ ਵੱਖਰੇ ਪਾਰਟੀਆਂ ਨਾਲ ਸੰਬੰਧ ਰੱਖਣ ਵਾਲੇ ਲੋਕ, ਸਰਪੰਚ ਸਤਬੀਰ ਸਿੰਘ ਸੱਤੀ ਆਪ ਖੁਦ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਸਨੇ ਇਹ ਕਦਮ ਪੁੱਟਿਆ ਤੇ ਇਸ ਕਦਮ ਦੀ ਸ਼ਲਾਘਾ ਆਸ-ਪਾਸ ਦੇ ਸਾਰੇ ਪਿੰਡ ਤੇ ਪੂਰਾ ਮੋਗਾ ਜ਼ਿਲ੍ਹਾ ਕਰ ਰਿਹਾ ਹੈ, ਕਿਉਂਕਿ ਇਹਨਾਂ ਨੇ ਇਸ ਤਰੀਕੇ ਨਾਲ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ, ਸਮਝਾਇਆ ਆਪਣੀ ਸਪੀਚ ਦੇ ਵਿੱਚ ਕਿ ਜਿਹੜੇ ਨੌਜਵਾਨ ਨੇ ਉਹਨਾਂ ਦੀ ਸਪੀਚ ਸੁਣ ਕੇ ਕਈ ਨੌਜਵਾਨਾਂ ਨੇ ਵਾਅਦਾ ਕੀਤਾ ਕਿ ਸਰਪੰਚ ਸਾਹਿਬ, ਅਸੀਂ ਨਸ਼ਾ ਛੱਡਣ ਦੇ ਲਈ ਤਿਆਰ ਹਾਂ। ਨੌਜਵਾਨਾਂ ਨੂੰ ਸਮਝਾਉਣ ਦੀ ਲੋੜ ਹੈ, ਨਵੇਂ ਰਾਹ ਪਾਉਣ ਦੀ ਲੋੜ ਹੈ, ਬਸ ਇੱਕ ਵਾਰੀ ਉਹਨਾਂ ਦਾ ਹੱਥ ਫੜੋ, ਮਗਰ ਉਹ ਆਪਣੇ ਆਪ ਤੁਰ ਪੈਣਗੇ। ਇਹੀ ਕੰਮ ਕੀਤਾ ਸਰਪੰਚ ਸਤਬੀਰ ਸਿੰਘ ਸੱਤੀ ਨੇ, ਬੜੇ ਵਧੀਆ ਤਰੀਕੇ ਨਾਲ, ਢੰਗ ਤਰੀਕੇ ਨਾਲ ਸਮਝਾਇਆ ਤੇ ਨੌਜਵਾਨ ਕਹਿੰਦੇ ਅਸੀਂ ਨਸ਼ਾ ਛੱਡ ਦਿੰਨੇ ਆ। ਸਰਪੰਚ ਸਤਬੀਰ ਸਿੰਘ ਸੱਤੀ ਨੇ ਇਹ ਵੀ ਗੱਲ ਕਹੀ ਹੈ ਕਿ ਤੁਸੀਂ ਨਸ਼ਾ ਛੱਡਣ ਵਾਲੇ ਬਣੋ, ਤੁਹਾਡਾ ਸਾਰਾ ਖਰਚਾ ਜਿਹੜਾ ਕਿ ਅਸੀਂ ਚੱਕਾਂਗੇ, ਤੁਹਾਡਾ ਕੋਈ ਵੀ ਪੈਸਾ ਨਹੀਂ ਲੱਗੇਗਾ। ਜਦੋਂ ਤੁਸੀਂ ਨਸ਼ਾ ਛੱਡ ਦੇਵੋਗੇ ਤਾਂ ਉਸ ਤੋਂ ਬਾਅਦ ਵੀ ਤੁਹਾਡੇ ਰੁਜ਼ਗਾਰ ਦਾ ਇੰਤਜ਼ਾਮ ਵੀ ਅਸੀਂ ਕਰਕੇ ਦੇਵਾਂਗੇ, ਪੰਜਾਬ ਸਰਕਾਰ ਕਰੇਗੀ। ਬਹੁਤ ਹੀ ਵਧੀਆ ਢੰਗ ਤਰੀਕੇ ਦੇ ਨਾਲ ਬੱਚਿਆਂ ਨੂੰ, ਨੌਜਵਾਨਾਂ ਨੂੰ ਸਮਝਾਇਆ ਤੇ ਇਹ ਜਿਹੜੇ ਲੋਕ ਨੇ ਇਹ ਵੱਖ-ਵੱਖ ਪਾਰਟੀਆਂ ਦੇ ਆਏ ਹੋਏ ਨੇ, ਇਹ ਇੱਕ ਪਾਰਟੀ ਦੇ ਨਹੀਂ ਨੇ, ਇੱਥੇ ਪਾਰਟੀ ਨਾਲ ਕੋਈ ਸਬੰਧ ਨਹੀਂ। ਇੱਥੇ ਸਤਬੀਰ ਸਿੰਘ ਸੱਤੀ ਸਰਪੰਚ ਨੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਵੱਡਾ ਕਦਮ ਚੁੱਕਿਆ ਤੇ ਲੋਕਾਂ ਨੇ ਹਜ਼ਾਰਾਂ ਗਿਣਤੀ ਵਿੱਚ ਸੈਂਕੜੇ ਨੌਜਵਾਨਾਂ ਨੇ ਸਰਪੰਚ ਸਤਬੀਰ ਸਿੰਘ ਸੱਤੀ ਦਾ ਸਾਥ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦਾ ਹਜੂਮ ਇਕੱਠਾ ਹੋਇਆ। ਇਹ ਸਾਰਾ ਇੱਕ ਨਵੀਂ ਤੇ ਨਵੇਕਲੀ ਢੰਗ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਛੇੜੀ ਗਈ ਮੁਹਿੰਮ ਦੇ ਤਹਿਤ ਹੈ ਜੋ ਸਰਪੰਚ ਸਾਹਿਬ ਨੇ ਵਿੱਢੀ ਹੈ। ਬਹੁਤ ਘੱਟ ਸਰਪੰਚ ਇਦਾਂ ਦੇ ਹੁੰਦੇ ਨੇ ਜਿਹੜਾ ਆਪਣੇ ਪਿੰਡ ਦੀ ਇੰਨੀ ਸੋਚ ਰੱਖਦੇ ਨੇ ਤੇ ਇਸ ਤਰ੍ਹਾਂ ਸਾਫ਼ ਸੁਥਰਾ ਵਧੀਆ ਬਣਾ ਕੇ ਪਿੰਡ ਨੂੰ, ਤੇ ਇਸ ਤਰ੍ਹਾਂ ਦੀ ਸੋਚ ਰੱਖਣ ਵਾਲੇ ਕਿ ਪਿੰਡ ਵਿੱਚ ਨਸ਼ਾ ਨਾ ਹੋਵੇ ਬਿਲਕੁਲ ਵੀ, ਬਹੁਤ ਘੱਟ ਲੋਕ ਹੁੰਦੇ ਨੇ। ਬਹੁਤ ਵੱਡੀ ਤੇ ਅਹਿਮ ਗੱਲ ਹੁੰਦੀ ਆ ਜਿਹੜੇ ਪਿੰਡਾਂ ਦੇ ਵਿੱਚ ਐਦਾਂ ਦੇ ਸਰਪੰਚ ਹੁੰਦੇ ਨੇ। ਹੋਰ ਕੀ ਕਹਿਣਾ ਸੀ ਸਰਪੰਚ ਸਾਹਿਬ ਦਾ, ਆਓ ਸੁਣਦੇ ਹਾਂ।
ਹੁਣ ਮੇਰੇ ਖਿਆਲ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਾ ਕਿ ਕੀ ਕੀ ਡਾਕੂਮੈਂਟ ਚਾਹੀਦੇ ਆ। ਜਿਹੜਾ ਵੀ ਕੋਈ ਚਾਹੁੰਦਾ ਉਹਨਾਂ ਦੇ ਬੱਚੇ ਨੂੰ ਸੈਂਟਰ ਦੇ ਵਿੱਚ ਭਰਤੀ ਕਰਾਉਣਾ, ਉਹ ਇੱਥੇ ਜ਼ਰੂਰ ਨੋਟ ਕਰਾ ਕੇ ਜਾਵੇ। ਜਿਹੜੇ ਜਿਹੜੇ ਡਾਕੂਮੈਂਟ ਡਾਕਟਰ ਸਾਹਿਬ ਨੇ ਦੱਸੇ ਆ, ਉਹ ਲੈ ਕੇ ਆਓ ਤੇ ਉਹਨੂੰ ਆਪਾਂ ਉੱਥੇ ਸੈਂਟਰ ਵਿੱਚ ਭਰਤੀ ਕਰਾ ਕੇ ਉਹਨਾਂ ਦਾ ਇਲਾਜ ਕਰਵਾ ਸਕੀਏ। ਹੁਣ ਬਾਈ ਜਸਵੀਰ ਸਿੰਘ ਮਿੱਠੂ ਜੀ ਦੋ ਮਿੰਟ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਚਾਹੁੰਦੇ ਆ।